ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਵਾਹਿਗੁਰੂ ਚੜ੍ਹਦੀਆਂ ਕਲਾ ਰੱਖੇ। ਅੱਜ ਅਸੀਂ ਬਲੌਗ ਬਣਾਉਣ ਜਾ ਰਹੇ ਹਾਂ, ਸਾਡੇ ਬਲੌਗ ਦੇ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰਿਓ। ਅਸੀਂ ਜਾ ਰਹੇ ਹਾਂ ਅੱਜ ਸ਼੍ਰੀ ਅਨੰਦਪੁਰ ਸਾਹਿਬ ਨੈਣਾ ਦੇਵੀ, ਤੁਹਾਨੂੰ ਅੱਗੇ ਜਾ ਕੇ ਦਰਸ਼ਨ ਕਰਾਵਾਂਗੇ। ਹਾਂਜੀ, ਅਸੀਂ ਰੈਡੀ ਹੋ ਗਏ ਹਾਂ, ਅਸੀਂ ਹੁਣ ਨਿਕਲਣ ਲੱਗੇ ਹਾਂ। ਵਾਹਿਗੁਰੂ ਕਿਰਪਾ ਕਰੇ। ਠੀਕ ਹੈ ਜੀ, ਹੁਣ ਟਾਈਮ ਬਹੁਤ ਘੱਟ ਆ। ਠੀਕ ਹੈ ਜੀ, ਅੱਗੇ ਜਾ ਕੇ ਮਿਲਦੇ ਹਾਂ ਆਪਾਂ ਫਿਰ। ਠੀਕ ਹੈ ਜੀ, ਓਕੇ। ਚਲੋ ਚਲੋ ਜੀ, ਚੱਕੋ ਬੈਗ, ਬੈਗ ਚੱਕੋ। ਹਾਂਜੀ, ਅਸੀਂ ਪਹੁੰਚ ਗਏ ਹਾਂ ਹੁਣ ਬੱਸ ਸਟੈਂਡ। ਬੱਸ ਸਟੈਂਡ ਤੇ ਅਸੀਂ ਇੱਥੇ ਸਟੈਂਡ ਦੇ ਵਿੱਚ ਆਪਣਾ ਮੋਟਰਸਾਈਕਲ ਲਾਤਾ। ਹੁਣ ਅਸੀਂ ਤੁਰ ਕੇ ਜਾਵਾਂਗੇ ਰੇਲਵੇ ਸਟੇਸ਼ਨ। ਟ੍ਰੇਨ ਦਾ ਟਾਈਮ ਆ ਸਾਡਾ 4:30 ਵਜੇ। ਟਾਈਮ ਬਹੁਤ ਘੱਟ ਆ। ਹਨੇਰਾ ਬਹੁਤ ਪਿਆ, ਕੁਛ ਵੀ ਨਹੀਂ ਹੈਗਾ ਹਲੇ ਇੱਥੇ, ਬਹੁਤ ਹਨੇਰਾ ਪਿਆ, ਸਵੇਰੇ ਸਵੇਰੇ ਦਾ ਟਾਈਮ ਆ। ਚਲੋ ਫਿਰ ਮਿਲਦੇ ਹਾਂ ਅੱਗੇ ਜਾ ਕੇ। ਹਾਂਜੀ, ਅਸੀਂ ਰੇਲਵੇ ਸਟੇਸ਼ਨ ਤੇ ਪਹੁੰਚ ਗਏ ਹਾਂ। ਰੇਲਵੇ ਸਟੇਸ਼ਨ ਤੇ ਪਹੁੰਚ ਗਏ ਹਾਂ ਅਸੀਂ। ਹੁਣ ਟ੍ਰੇਨ ਸਾਡੀ ਆਉਣ ਵਾਲੀ ਆ। ਅੱਗੇ ਬਹੁਤ ਸੰਗਤ ਬਹੁਤ ਖੜੀ ਆ ਅੱਗੇ। ਸਾਹ ਚੜ੍ਹ ਗਿਆ ਮੈਨੂੰ।
ਬਹੁਤ ਭੀੜ ਆ ਜੀ। ਅਸੀਂ ਪਹੁੰਚ ਗਏ ਬਾਗਾਂ ਵਾਲੇ ਦੀ ਨਗਰੀ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ, ਤੇ ਜੁੜੇ ਰਹੋ ਬਲੌਗ ਦੇ ਨਾਲ, ਅੱਗੇ ਮਾਤਾ ਜੀ ਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ। ਲਓ ਜੀ, ਹੁਣ ਜਾ ਰਹੇ ਹਾਂ ਅਸੀਂ ਸ੍ਰੀ ਨੈਣਾ ਦੇਵੀ ਮਾਤਾ ਦੇ, ਤੇ ਭੀੜ ਬਹੁਤ ਹੈ। ਜੁੜੇ ਰਹੋ ਬਲੌਗ ਦੇ ਨਾਲ, ਅੱਗੇ ਜਾ ਕੇ ਮਿਲਾਂਗੇ।
ਮਾਂ ਤੇਰੀਆਂ ਚੁੰਨੀਆਂ ਲਾਲ ਲਾਲ ਤੇ।
ਤੇ ਇੱਥੇ ਅਸੀਂ ਲੰਗਰ ਛਕਿਆ ਛੋਲੇ ਪੂਰੀਆਂ ਦਾ। ਤੇ ਹੁਣ ਅਸੀਂ ਜਾ ਰਹੇ ਹਾਂ ਸ਼੍ਰੀ ਮਾਤਾ ਨੈਣਾ ਦੇਵੀ। ਬਲੌਗ ਨਾਲ ਜੁੜੇ ਰਹੋ, ਅੱਗੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ। ਉਹ ਦੇਖੋ, ਬੱਦਲ ਕਿੰਨੇ ਵਧੀਆ ਦਿਖ ਰਹੇ ਨੇ, ਪਹਾੜ ਉੱਪਰ ਨੇ ਤੇ ਬੱਦਲ ਨੀਚੇ ਦਿਖ ਰਹੇ ਨੇ। ਬੜਾ ਵਧੀਆ ਨਜ਼ਾਰਾ ਅੱਜ ਤਾਂ, ਬਹੁਤ ਵਧੀਆ ਮੌਸਮ, ਬੜਾ ਵਧੀਆ ਹੋ ਗਿਆ ਬਈ।
ਲਓ ਜੀ, ਹੁਣ ਮਾਤਾ ਦੇ ਚਰਨਾਂ 'ਚ ਜਾ ਰਹੇ ਹਾਂ। ਅਸੀਂ ਪਹੁੰਚ ਗਏ ਫੁੱਲ ਵਾਲੇ ਟੋਭੇ। ਰੌਣਕਾਂ ਬਹੁਤ ਨੇ ਜੀ, ਬਹੁਤ ਭੀੜ ਹੈ ਮਾਤਾ ਦੇ ਇੱਥੇ, ਬਹੁਤ ਰੌਣਕ ਲੱਗੀ ਹੋਈ ਹੈ ਜੀ। ਜੁੜੇ ਰਹੋ ਜੀ।
ਸਿੱਧਾ ਹੀ।
ਮਾਤਾ ਦੀਆਂ ਲਾ ਦੋ ਜੈਕਾਰੇ। ਜੈਕਾਰੇ ਕਿਉਂ ਨਹੀਂ ਬੋਲਦੇ ਸੱਚੇ ਮੰਦਰਾਂ ਵਾਲੀ ਦਾ, ਜੈਕਾਰਾ ਕਿਉਂ ਨਹੀਂ ਬੋਲਦੇ ਸੱਚੇ ਮੰਦਰਾਂ ਵਾਲੀ ਦਾ? ਬੋਲੋ। ਜੈਕਾਰਾ ਕਿਉਂ ਨਹੀਂ ਬੋਲਦੇ ਉੱਚੇ ਮੰਦਰਾਂ ਵਾਲੀ ਦਾ, ਜੈਕਾਰਾ ਕਿਉਂ ਨਹੀਂ ਬੋਲਦੇ ਉੱਚੇ ਮੰਦਰਾਂ ਵਾਲੀ ਦਾ? ਜੈਕਾਰਾ ਕਿਉਂ ਨਹੀਂ ਬੋਲਦੇ ਦੁੱਖ ਸੁੱਖ ਕੱਟਣ ਵਾਲੀ ਦਾ, ਜੈਕਾਰਾ ਕਿਉਂ ਨਹੀਂ ਬੋਲਦੇ ਦੁੱਖ ਕੱਟਣ ਵਾਲੀ ਦਾ?
ਆਹ ਦੇਖੋ ਜੀ।
ਹੋਰ ਉੱਪਰ ਦਿਖਦਾ ਨਹੀਂ ਹੈ।
ਕਿੰਨਾ ਵਧੀਆ ਬੱਦਲ ਆ, ਨੀਚੇ ਸਾਰੇ ਬੱਦਲ ਹੋਏ ਹੋਏ ਨੇ, ਉਹ ਜਿਹੜੇ ਚਿੱਟੇ ਚਿੱਟੇ ਦਿਖਦੇ ਨੇ ਸਭ ਬੱਦਲ ਨੇ। ਦੇਖੋ ਕਿੰਨਾ ਵਧੀਆ ਨਜ਼ਾਰਾ ਹੈ।
ਲੈ,
ਬਹੁਤ ਵਧੀਆ ਹੈ। ਤੁਹਾਨੂੰ ਅੱਗੇ ਲੈ ਕੇ ਜਾਂਦੇ ਆ ਹੁਣ। ਪੂਰਾ ਬੱਦਲ ਪਹਿਲੀ ਵਾਰ ਦੇਖਿਆ ਮੈਂ ਤਾਂ ਆਪ, ਬਹੁਤ ਵਧੀਆ ਲੱਗ ਰਿਹਾ ਮੈਨੂੰ।
ਲਓ ਜੀ, ਇਹ ਆ ਜੀ ਮੰਦਿਰ ਦਾ ਉੱਪਰ ਦਾ ਦ੍ਰਿਸ਼, ਕਿੰਨਾ ਸੋਹਣਾ ਲੱਗਦਾ ਜੀ। ਮਾਤਾ ਦੇ ਚਰਨਾਂ ਦੇ ਵਿੱਚ ਆ ਜੀ। ਹੁਣ ਆਪਾਂ ਅੱਗੇ ਵਧ ਰਹੇ ਹਾਂ ਹੌਲੀ ਹੌਲੀ ਪੌੜੀਆਂ ਚੜ੍ਹਦੇ। ਇਹ ਜੀ ਸੂਬੇਦਾਰਨੀ ਜਾ ਰਹੀ ਹੈ ਅੱਗੇ।
ਲਓ ਜੀ, ਸਾਹ ਚੜ੍ਹਦੇ ਹੋਏ ਨੇ, ਉਹਦੇ ਪਹਿਲਾਂ ਹੀ ਸਟੰਟ ਪਏ ਹੋਏ ਨੇ, ਫਿਰ ਵੀ ਮਾਤਾ ਦੀ ਕਿਰਪਾ ਹੈ। ਬਹੁਤ ਵਧੀਆ ਜਾ ਰਹੇ ਨੇ ਹੌਲੀ ਹੌਲੀ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਬੋਲੋ ਜੈ ਮਾਤਾ ਦੀ।
ਲਓ ਜੀ, ਮੱਥਾ ਟੇਕ ਲਿਆ ਮੰਦਿਰ ਦੇ ਵਿੱਚ, ਨਤਮਸਤਕ ਹੋ ਗਏ ਤੇ ਹੁਣ ਅਸੀਂ ਵਾਪਸੀ ਕਰਨ ਲੱਗੇ ਹਾਂ ਜੀ ਤੇ ਜਾਵਾਂਗੇ ਜੀ ਅਨੰਦਪੁਰ ਸਾਹਿਬ, ਗੁਰੂ ਗੋਬਿੰਦ ਸਿੰਘ ਦੀ ਨਗਰੀ।
ਹਾਂਜੀ, ਅਸੀਂ ਪਹੁੰਚ ਗਏ ਸ਼੍ਰੀ ਅਨੰਦਪੁਰ ਸਾਹਿਬ।
ਲਓ ਜੀ, ਹੁਣ ਅਸੀਂ ਆ ਗਏ ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ। ਇੱਥੇ ਨਤਮਸਤਕ ਹੋਣ ਲੱਗੇ ਆ ਗੁਰੂ ਗੋਬਿੰਦ ਸਿੰਘ ਜੀ ਨਗਰੀ।